ਫਿਲਮ ਦਿਖਾਉਣ ਨੂੰ ਮੌਤ ਪੈਂਦੀ ਆ।
ਕੀ ਹੋ ਗਿਆ ਤੈਨੂੰ? ਕਿਉਂ ਗਾਲਾਂ ਕੱਢੀ ਜਾਂਦੀ ਹੈਗੀ?
ਵੱਡੀ ਸਕਰੀਨ ਤੇ ਫਿਲਮ ਦੇਖਣੀ ਆ, ਦਿਖਾ ਕੇ ਲਿਆ।
ਉਹ ਚਾਰ ਪੰਜ ਹਜ਼ਾਰ ਰੁਪਿਆ ਲੱਗ ਜੂ ਆਪਣਾ, ਗੱਲ ਨਹੀਂ ਬਾਤ ਨਹੀਂ।
ਤੇ ਫਿਰ ਕੀ ਹੋ ਗਿਆ?
ਕਿੱਡੀ ਕੀ ਸਕਰੀਨ ਦੇਖਣੀ ਆ?
ਵੱਡੀ ਸਾਰੀ, ਜਿਵੇਂ ਸਿਨੇਮੇ 'ਚ ਹੁੰਦੀ ਆ।
ਜੇ ਚਾਰ ਹਜ਼ਾਰ ਰੁਪਏ ਨਾਲ ਤੇਰੇ ਘਰੀ ਸਿਨੇਮਾ ਬਣਾ ਦਈਏ?
ਲੈ ਬਣਾ ਕੇ ਦਿਖਾ ਫਿਰ।
ਪੱਕੀ ਗੱਲ ਆ, ਬਣਾ ਦੂੰ ਮੈਂ।
ਤੂੰ ਕਿਹੜੀਆਂ ਗੱਲਾਂ ਕਰਦਾ, ਤੂੰ ਬਣਾ ਦੇ, ਤੂੰ ਤਾਂ ਬਥੇਰਾ ਕੁਝ ਕਹਿਣਾ।
ਚਾਰ ਹਜ਼ਾਰ ਚ ਚੱਲ ਫਿਰ ਤੈਨੂੰ ਦਿਖਾ ਹੀ ਦਿੰਨਾ ਫਿਰ ਤੈਨੂੰ, ਬਾਬਿਆਂ ਨੂੰ ਜਾਣ ਦੀ ਹੈਗੀ ਆ ਨਾ।
ਚਾਰ ਹਜ਼ਾਰ 'ਚ ਚੱਲ ਫਿਰ।
ਆ ਜਾ ਆ ਜਾ ਆ ਜਾ। ਹਰਮੇਸ਼, ਕੀ ਹਾਲ ਆ?
ਵਧੀਆ ਜੀ ਵਧੀਆ।
ਆ ਸੁੱਡਲ ਜਨਾਨੀ ਕਿ ਨਾ ਪੰਜ ਚਾਰ ਹਜ਼ਾਰ ਰੁਪਈਆ ਰੋਜ਼ ਖਰਾਬ ਕਰ ਦਿੰਦੀ ਹੈਗੀ ਮੇਰਾ ਸਿਨੇਮੇ ਲਿਜਾ ਕੇ।
ਲੈ
ਇਹਨੂੰ ਦੇ ਕੁਛ ਨਾ ਕੁਛ ਵੀ ਜਿਹਦਾ ਘਰੀ ਵੀ ਸਿਨੇਮਾ ਬਣ ਜੇ।
ਆਹ ਲਓ, ਤੁਹਾਡੇ ਵਾਸਤੇ ਬਹੁਤ ਘੈਂਟ ਚੀਜ਼ ਲੈ ਕੇ ਆਏਂਗੇ, ਘਰੀ ਸਿਨੇਮਾ ਬਣ ਜੂਗਾ।
ਤੈਨੂੰ ਕਿਹਾ ਸੀ ਨਾ ਘਰੀ ਸਿਨੇਮਾ ਬਣ ਜੂਗਾ। ਆ ਆ ਚੱਕ।
ਇਹ ਆਪਣੇ ਕੋਲੇ ਆਉਂਦਾ ਹੁੰਦਾ ਜੀ ਫੁੱਲ ਐਚ ਡੀ ਚ ਐਂਡਰੋਇਡ ਪ੍ਰੋਜੈਕਟਰ, ਠੀਕ ਹੈ ਜੀ।
ਹੂੰ
H D M I cable ਲੱਗਦੀ ਹੈ, U S B ਲੱਗਦੀ ਹੈਗੀ, S D card ਲੱਗਦਾ ਹੈਗਾ।
ਹੂੰ
ਵਾਈਫਾਈ ਨਾਲ ਕਨੈਕਟ ਕਰ ਲਓ, ਠੀਕ ਹੈ, ਨਾਲ ਰਿਮੋਟ ਮਿਲੂਗਾ।
ਹਾਂ,
ਵਾਈਫਾਈ ਨਾਲ ਕਨੈਕਟ ਕਰਕੇ ਜੋ ਮਰਜ਼ੀ ਦੇਖੀ ਜਾਓ ਇਹ 'ਚ।
ਠੀਕ ਹੈ।
ਹਾਂ, ਸਾਰਾ ਕੁਝ ਨਾਲ ਲੱਗਦਾ।
ਆ ਸਾਰਾ ਕੁਝ ਲੱਗ ਜਾਂਦਾ ਇਹਦੇ ਮਗਰ।
ਆਹ ਦੇਖੋ,
ਆਹ ਦੇਖੋ ਬਈ, ਸਕਰੀਨ ਕਿੱਡੀ ਕੁ ਬਣ ਜੂ ਇਹਦੀ?
ਇਹ ਪੈਂਹਠ ਸੱਤਰ ਇੰਚ ਤੋਂ ਉੱਤੇ ਜਿਵੇਂ ਮਰਜ਼ੀ ਕਰ ਲਓ, ਸੱਤਰ ਇੰਚ, ਅੱਸੀ ਇੰਚ, ਜਿਵੇਂ ਮਰਜ਼ੀ ਕਰ ਲਓ।
ਕਿੰਨਾ ਕੁ ਟਾਈਮ ਚਲਾ ਸਕਦੇ ਇਹਨੂੰ?
ਯਾਰ ਉੱਪਰ ਡੇਲੀ ਚਾਰ ਪੰਜ ਘੰਟੇ ਜਿਵੇਂ ਮਰਜ਼ੀ ਚਲਾਈ ਚਲੋ।
ਠੀਕ ਹੈ, ਮੈਚ ਵੀ ਦੇਖ ਸਕਦੇ ਆ ਤੇ।
ਮੈਚ ਵੀ ਦੇ ਸਕਦੇ ਹੋਗੇ ਇਹ 'ਚ।
ਠੀਕ ਹੈ, ਫਿਰ ਲੈ ਆ, ਲੈ ਫੜ।
ਇਹ ਤਾਂ ਪੂਰਾ ਸਿਨੇਮਾ ਬਣਾਉ ਹੈ ਫਿਰ।
ਹਾਂ, ਇਹ ਰੱਖ ਲਾ ਹੁਣ ਤੂੰ।
ਚੱਲ ਠੀਕ ਆ।
ਹੁਣ ਤਾਂ ਨਹੀਂ ਚਾਹੀਦਾ ਜਾਣਾ ਤਾਂ ਨਹੀਂ ਕਿਤੇ?
ਪਹਿਲਾਂ ਨਾ ਨਾ, ਮੈਂ ਕਿੱਥੇ ਜਾਂਦੀ, ਮੈਂ ਤਾਂ ਇਹੀ ਲਊਂਗੀ।
ਚੱਲ ਬਈ, ਹਾਂ ਦੱਸ ਕਿੱਥੋਂ ਮਿਲੂਗਾ ਇਹ?
ਇਹ ਜੀ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। WhatsApp number note ਕਰ ਲਓ, ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ। WhatsApp ਤੇ ਮੈਸੇਜ ਕਰ ਲਓ, ਸਾਰੀ ਜਾਣਕਾਰੀ ਤੁਹਾਨੂੰ ਆਪਾਂ ਉੱਥੇ ਦੇ ਦਾਂਗੇ। ਜਿਹੜਾ ਇਹਦਾ ਰੇਟ ਆ ਸਿਰਫ ਅਠੱਤੀ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਕਰ ਦਾਂਗੇ।
ਪਹੁੰਚ ਹੋ ਜੂਗੀ, ਮੰਗਵਾ ਸਕਦੇ ਹੋਗੇ। ਓਕੇ।